ਆਹ ਬਾਈ ਜੀ, ਆਹ ਚੀਜ਼ ਦਿਖਾਇਓ ਕਿਰਾ ਮਾੜੀ।
ਇਹ ਆ ਗਏ ਜੀ ਕੈਂਪਰ ਜੀ, ਇੰਪੋਰਟਡ ਕੈਂਪਰ ਹੈ ਜੀ ਪ੍ਰੋਪਰ।
ਕੈਂਪਰ ਆ ਗਏ। ਆਹ ਚੀਜ਼ ਤੁਸੀਂ ਡਾਕਟਰਾਂ ਦੇ ਪਈ ਦੇਖਿਓ, ਜਿਹਦੇ ਵਿੱਚ ਬਾਈ ਪਾਣੀ ਪਾ ਕੇ, ਜਿਹਦੇ 'ਚ ਸਲਾਦ ਪਾ ਕੇ ਤੇ ਇਹ ਕੀ ਹੈ, ਸਬਜ਼ੀ ਪਾ ਕੇ ਆਪਾਂ ਡਾਈਨਿੰਗ ਟੇਬਲ ਤੇ ਰੱਖ ਦੋ, ਜਾਂ ਆਪਾਂ ਕੋਈ ਰਿਸ਼ਤੇਦਾਰ ਆ ਰਿਹਾ, ਕੋਈ ਲੇਟ ਹੋ ਗਿਆ, ਮੁੜ ਕੇ ਗਰਮ ਬਾਰ-ਬਾਰ ਕਰਨ ਦੀ ਲੋੜ ਹੈ। ਇਹਦੇ ਕੀ ਹੈ, ਪਲੱਗ ਦਿੱਤਾ ਹੋਇਆ ਬਾਈ, ਆਹ ਪਲੱਗ ਹੈ। ਇਹ ਪਲੱਗ ਨੂੰ ਤੁਸੀਂ ਇੱਥੇ ਕੰਨੈਕਟ ਕਰਨਾ। ਜੇ ਕਿਸੇ ਨੇ ਡਿਲੀਵਰੀ ਬਾਈ ਕਿੱਥੇ ਕਿੱਥੇ ਕਰਦੇ, ਜਿਹੜੀ ਆਪਣੀ ਡਿਲੀਵਰੀ ਵਾਲੀ ਗੱਲ ਦੱਸੋ।
ਆਪਣਾ ਕੋਰੀਅਰ ਦਾ ਕੰਮ ਹੈ ਜੀ, ਇੰਟਰਨੈਸ਼ਨਲ courier, domestic courier.
ਕੋਰੀਅਰ ਦਾ ਕੰਮ ਹੈ, international, ਡੋਮੈਸਟਿਕ ਕੋਰੀਅਰ, ਠੀਕ ਹੈ, ਕਰਵਾਉਣਾ, ਅਮਰੀਕਾ, ਆਸਟ੍ਰੇਲੀਆ, ਪੰਜੀਰੀ ਭੇਜਣੀ, ਹਾਂ ਜੀ, ਘਿਓ ਹੋ ਗਿਆ।
ਤੁਸੀਂ ਘਰ ਬੈਠੇ ਕਿਤੇ ਵੀ ਜੇ ਕੋਰੀਅਰ ਕਰਵਾਉਣਾ ਹੈਗਾ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਜਿਵੇਂ ਕੋਈ ਪੰਜੀਰੀ ਹੋ ਗਈ, ਘਿਓ ਹੋ ਗਿਆ, ਦੇਸੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਜਾਦੂ ਲਵਾਲ ਤੇ ਤੁਹਾਡਾ ਸਵਾਗਤ ਹੈ। ਮੇਰੀਆਂ ਭੈਣਾਂ ਵਾਸਤੇ ਨਾ ਇੱਕ ਬਾਈ ਕਰੋਕਰੀ ਦੀ ਦੁਕਾਨ ਆ ਬਾਈ ਦੀ ਮਾਨਸਾ ਦੇ ਵਿੱਚ। ਬਾਈ ਹੋਰਾਂ ਕੋਲ ਲੈ ਕੇ ਆਇਆ, ਜੈਨੂਅਨ ਰੇਟ ਆ ਬਾਈ ਕੋਲੇ ਤੇ ਚੀਜ਼ਾਂ ਵੀ ਇੰਨੀਆਂ ਇੰਨੀਆਂ ਘੈਂਟ ਹੈ ਤੇ ਕੁਆਲਿਟੀ ਬਹੁਤ ਘੈਂਟ। ਬਾਈ ਨਾ ਆਪਾਂ ਜਿਹੜੀ ਬਾਈ ਦੀ ਸ਼ਾਪ ਸੀ, ਬਾਈ ਦੀ ਸ਼ਾਪ ਦੀ ਲੋਕੇਸ਼ਨ ਦਿਖਾਉਣੇ ਆ ਇਸ ਟਾਈਮ। ਤੇ ਆਹ ਮੇਰੇ ਪਿੱਛੇ ਬਾਈ ਪੈਟਰੋਲ ਪੰਪ ਹੈ, ਠੀਕ ਹੈ। ਆਹ ਜਿਹੜੀ ਗਲੀ ਹੈ ਇਹ ਜਾ ਰਹੀ ਹੈ ਚੁਗਲੀ ਘਰ ਨੂੰ, ਤੇ ਆਹ ਪਿਛਲੇ ਪਾਸੇ ਬਾਈ ਜਿਹੜੀ ਆਪਣੀ ਉਹ ਹੈ ਇਹ ਜਾ ਰਹੀ ਹੈ ਆਪਣਾ 12 ਹੱਟਾਂ ਚੌਂਕ ਨੂੰ ਤੇ ਜਾਂ ਜਵਾਹਰਕੇ ਵਾਲੀ ਸਾਈਡ ਜਾ ਰਹੀ ਹੈ। ਤੇ ਬਾਈ ਦੀ ਇੱਧਰਲੇ ਪਾਸੇ ਸ਼ਾਪ ਹੈ ਤੇ ਚਲੋ ਆਪਾਂ ਬਾਈ ਨਾਲ ਮਿਲਦੇ ਹਾਂ ਜਾ ਕੇ। ਤੇ ਇਹ ਜਵਾਹਰਕਾ ਰੋਡ ਆ ਬਾਈ ਜਿੱਥੇ ਆਪਾਂ ਖੜੇ ਆ, ਤੇ ਬਾਈ ਹੋਰਾਂ ਦਾ ਨੰਬਰ ਤੁਹਾਨੂੰ ਮੈਂ ਸਕਰੀਨ ਦੇ ਉੱਤੇ ਦੇ ਦੂੰਗਾ, ਉਹਨਾਂ ਨਾਲ ਗੱਲ ਕਰ ਲਿਓ। ਤੇ ਬਹੁਤ ਘੈਂਟ ਘੈਂਟ ਚੀਜ਼ਾਂ ਨੇ ਤੇ ਬਾਈ ਹੋਰੀ ਡਿਲੀਵਰੀ ਵੀ ਕਰਦੇ ਆ। ਤੇ ਚਲੋ ਆਪਾਂ ਮਿਲਦੇ ਆ ਅੰਦਰ। ਠੀਕ। ਹੋਰ ਬਈ ਨੋਨੀ, ਕੀ ਹਾਲ ਚਾਲ ਹੈ?
ਵਧੀਆ ਭਰਾ ਜੀ, ਵਧੀਆ, ਤੁਸੀਂ ਦੱਸੋ?
ਬਸ ਵਧੀਆ, ਹੋ ਠੀਕ ਠਾਕ ਹੋ ਬਾਈ? ਨਾ ਆਪਣੀਆਂ ਭੈਣਾਂ ਵਾਸਤੇ ਤੁਹਾਡੇ ਕੋਲ ਅੱਜ ਕੱਲ੍ਹ ਕੀ ਕੀ ਚੀਜ਼ਾਂ ਨੇ ਘਰ ਘਰ ਵਿੱਚ ਵਰਤਣ ਨੂੰ, ਮੈਨੂੰ ਉਹ ਘੈਂਟ ਘੈਂਟ ਚੀਜ਼ਾਂ ਦਿਖਾਇਓ ਬਸ।
ਵਧੀਆ ਜੀ, ਵਧੀਆ। ਆਪਣੇ ਕੋਲ ਹੀ ਅੱਜ ਕੱਲ੍ਹ ਤਿੰਨ ਚਾਰ ਆਰਟੀਕਲ ਬਹੁਤ ਵਧੀਆ ਜਿਹੜੇ ਨਵੇਂ ਡਿਜ਼ਾਈਨਿੰਗ ਚੱਲ ਰਹੇ ਹੈਗੇ ਪ੍ਰੋਪਰ।
ਠੀਕ ਹੈ, ਪ੍ਰੋਪਰ ਲੈਮਨ ਸੈੱਟ, ਠੀਕ ਹੈ ਜੀ, ਦਿਖਾਇਓ।
ਜਿਵੇਂ ਇੱਕ ਤਾਂ ਲੈਮਨ ਸੈੱਟ ਹੈ ਜੀ, ਗਰਮੀਆਂ ਦਾ ਸੀਜ਼ਨਲ ਸੈੱਟ ਹੈ ਜੀ। ਗਿਫਟ ਆਰਟੀਕਲ ਲਈ ਵੀ ਸਭ ਤੋਂ ਵਧੀਆ ਜੀ, ਤੇ ਚੀਜ਼ ਉਹ ਦੇਖ ਪੂਰੀ ਸ਼ੋਬਾਜੀ ਚੀਜ਼ ਹੈ ਜੀ।
ਠੀਕ ਹੈ,
ਇਸ ਦੇ ਵਿੱਚ ਤੁਹਾਨੂੰ ਇੱਕ ਕੰਚ ਦਾ ਜੱਗ ਮਿਲੇਗਾ ਜੀ, 6 ਤੁਹਾਨੂੰ ਨਾਲ ਦੇ ਗਲਾਸ ਮਿਲਣਗੇ ਜੀ ਪ੍ਰੋਪਰ, ਪੂਰੀ A1 ਚੀਜ਼ ਹੋਏਗੀ।
ਜੱਗ ਹੋ ਗਈ, ਗਲਾਸ ਸੇਮ ਆ ਬਾਈ, ਸੇਮ ਚੀਜ਼ਾਂ ਨੇ ਬਾਈ, ਦੇਖ ਸਕਦੇ ਹੋ।
ਤੁਹਾਨੂੰ ਜਿਹੜੇ ਰੇਟ ਹੈ ਇਹਨਾਂ ਦੇ ਰੇਟ ਵੀ ਬਹੁਤ ਰੀਜ਼ਨੇਬਲ ਮਿਲਣਗੇ ਜੀ, ਬਾਜ਼ਾਰ ਨਾਲੋਂ ਤੁਸੀਂ ਕਿਤੇ ਵੀ ਰੇਟ ਟਰਾਈ ਕਰ ਸਕਦੇ ਹੋਗੇ।
ਠੀਕ ਹੈ ਜੀ, ਟਰਾਈ ਕਰ ਸਕਦੇ ਹੋ।
ਤੇ ਇਸ ਤੋਂ ਬਾਅਦ ਆ ਗਈ ਜੀ ਬੋਤਲਾਂ ਜੀ, ਹੌਟ ਐਂਡ ਕੋਲਡ ਬੋਤਲਾਂ ਜੀ।
ਬੋਟਲਾਂ, ਠੀਕ ਹੈ ਜੀ,
ਜੇਕਰ ਇਸ ਦੇ ਤੁਸੀਂ MRP ਦੀ ਗੱਲ ਕਰੋਗੇ ਤਾਂ MRP 1400-1500 ਦੇ ਆਸ-ਪਾਸ ਹੈ ਜੀ।
1400-1500 ਦੇ ਆਸ-ਪਾਸ ਹੈ।
ਆਪਾਂ ਤੁਹਾਨੂੰ ਇਸ ਤੇ 65% ਫਲੈਟ ਡਿਸਕਾਊਂਟ ਦੇਵਾਂਗੇ ਜੀ MRP ਤੋਂ।
ਡਿਸਕਾਊਂਟ ਦੇ ਕਿੰਨੇ ਦੀਆਂ ਬਣਨਗੀਆਂ ਆਪਾਂ ਨੂੰ ਇਹ?
ਇਹ ਐਂ ਲਾ ਲਓ ਜੀ ਤੁਹਾਨੂੰ 500 ਦੇ ਆਸ-ਪਾਸ ਪਏਗੀ।
ਸਿਰਫ 500 ਦੇ ਵਿੱਚ।
ਹਾਂਜੀ, ਹੌਟ ਐਂਡ ਕੋਲਡ ਬੋਤਲ ਹੈ ਜੀ ਪ੍ਰੋਪਰ,
ਤੇ ਲੈ ਬਾਈ ਬਿਲਕੁਲ ਹੌਟ ਐਂਡ ਜਿਹੜੀ ਕੋਲਡ ਬੋਤਲ ਹੈ ਤੇ ਬਾਈ MRP ਬਾਈ ਦੇ ਡੱਬੇ ਤੇ ਲਿਖੀ ਹੋਈ ਹੈ, ਉਹਦੇ ਵਿੱਚੋਂ 65% ਲੈਸ ਕਰਕੇ ਬਾਈ ਸਿਰਫ ਪੰਜ ਕਿੰਨੇ ਦੀ ਸੀ?
500 ਦੇ ਆਸ-ਪਾਸ ਹੈ ਜੀ।
500 ਦੀ, 500 ਦੇ ਆਸ-ਪਾਸ ਬਾਈ ਇਹ ਬਣੂਗੀ।
ਹਾਂਜੀ।
ਠੀਕ ਹੈ, ਤੁਸੀਂ ਆ ਸਕਦੇ ਹੋ ਬਾਈ ਦੀ ਦੁਕਾਨ ਤੇ, ਮੈਂ ਤੁਹਾਨੂੰ ਨੰਬਰ ਦੇ ਦੂੰਗਾ।
ਫਿਰ ਜਿਵੇਂ ਅੱਜ ਕੱਲ੍ਹ ਵੁਡਨ ਟਰੇਆਂ ਦਾ ਟ੍ਰੈਂਡਿੰਗ ਹੈ ਜੀ ਪ੍ਰੋਪਰ, ਬਹੁਤ ਹੀ ਇਹਦੇ ਵਿੱਚ ਤੁਹਾਨੂੰ ਕਈ ਲਗਭਗ 15 ਤੋਂ 20 ਡਿਜ਼ਾਈਨ ਮਿਲ ਜਾਣਗੇ ਜੀ।
ਵੁਡਨ ਟਰੇ, ਹਾਂ ਬਾਈ ਇਹ ਬਹੁਤ ਟ੍ਰੈਂਡਿੰਗ ਚੱਲ ਰਿਹਾ ਹੈ। ਇਹਦੇ ਵਿੱਚ ਯਾਰ ਬਾਈ ਮੇਰੀ ਭੈਣਾਂ ਦੀ ਨਾ ਇੱਕ ਸ਼ਿਕਾਇਤ ਆਉਂਦੀ ਹੁੰਦੀ ਹੈ, ਉਹ ਲੈ ਕੇ ਵੀ ਜਾਂਦੀਆਂ ਨੇ ਮੇਰੀਆਂ ਭੈਣਾਂ, ਉਹ ਕਹਿੰਦੇ ਵੀ ਇਹਦਾ ਕਲਰ ਵਗੈਰਾ ਜਾਂ ਕੁਛ ਵੀ ਇਹਦਾ।
ਹਾਂਜੀ। ਨਹੀਂ ਵੀਰੇ, ਨਾ ਤਾਂ ਇਹ ਕੋਈ ਕਲਰ ਹੋਵੇ ਕਿਉਂਕਿ ਸਾਰੀ ਲੈਮੀਨੇਟਡ ਹੈ।
ਠੀਕ ਹੈ, ਲੈਮੀਨੇਟਡ ਹੈ, ਗਿੱਲਾ ਪਾਣੀ ਧੋ ਦੋ, ਹਾਂ ਕੋਈ ਖਰਾਬ ਨਹੀਂ ਹੁੰਦੀ।
ਤੁਸੀਂ ਗਰਮ ਰੱਖ ਲਓ, ਗਿੱਲਾ ਪਾਣੀ ਨਾਲ ਧੋ ਦਿਓ, ਕੋਈ ਚੱਕਰ ਨਹੀਂ ਜੀ, ਕੋਈ ਚੱਕਰ ਨਹੀਂ,
ਕਹਿੰਦਾ ਮਤਲਬ ਕੋਈ ਖਰਾਬ ਦੀ ਸ਼ਿਕਾਇਤ ਸਾਨੂੰ ਜ਼ਿਆਦਾ ਆਉਂਦੀ ਹੈ, ਕਮੈਂਟਾਂ 'ਚ ਕਹਿ ਦਿੰਦੇ ਆ ਲੋਕ ਵੀ ਇਹ ਖਰਾਬ ਹੁੰਦੀ ਹੈ ਜਾਂ ਕਿਵੇਂ ਵੀ, ਇਹਦੀ ਕੋਈ ਸ਼ਿਕਾਇਤ ਨਹੀਂ।
ਕੋਈ 1% ਸ਼ਿਕਾਇਤ ਨਹੀਂ ਜੀ ਇਹਨਾਂ ਦੀ। ਨਹੀਂ ਨਹੀਂ, ਇਹਨਾਂ ਦੀ ਕੋਈ ਸ਼ਿਕਾਇਤ ਨਹੀਂ ਜੀ ਇਹਨਾਂ ਦੀ।
ਠੀਕ ਹੈ, ਠੀਕ ਹੈ। ਇੱਕ ਆਹ ਕੀ ਚੀਜ਼ ਹੈ ਜੀ?
ਫਿਰ ਇਸ ਤੋਂ ਬਾਅਦ ਆ ਗਿਆ ਜੀ, ਇਹ ਹੈਗੇ ਜੀ ਡਾਇਰੈਕਟ ਗੈਸ ਔਨ ਕੈਸਰੋਲ ਜੀ।
ਠੀਕ ਹੈ ਜੀ।
ਇਸ ਨੂੰ ਤੁਸੀਂ ਸਿੱਧਾ ਗੈਸ ਤੇ ਧਰ ਕੇ, ਮਤਲਬ ਕੰਚ ਦਾ ਬਰਤਨ ਹੈ ਜੀ ਇਹ।
ਗੈਸ ਦਾ ਕੇ। ਠੀਕ ਹੈ, ਠੀਕ ਹੈ,
ਸੋ ਮੈਂ ਦਿਖਾਉਣਾ ਆਈਟਮ ਜੀ। ਆਹ ਦੇਖੋ ਜੀ, ਸਿੱਧਾ ਕੰਚ ਦਾ ਜੀ ਇਹ ਪ੍ਰੋਪਰ।
ਠੀਕ ਹੈ, ਠੀਕ ਹੈ ਜੀ।
ਤੁਸੀਂ ਅੱਜ ਕੱਲ੍ਹ ਜਿਵੇਂ ਅੱਜ ਕੱਲ੍ਹ ਪਲਾਸਟਿਕ ਜਾਂ ਕੋਈ ਐਲੂਮੀਨੀਅਮ ਹੈ, ਪਿਘਲ ਜਾਂਦਾ ਹੈਗਾ, ਕੰਚ ਦਾ ਸਭ ਤੋਂ ਜ਼ਿਆਦਾ ਸੇਫ ਬਰਤਨ ਹੈ ਜੀ ਇਹ।
ਐਲੂਮੀਨੀਅਮ ਕਹਿ ਪਿਘਲ ਜਾਂਦਾ। ਹਾਂਜੀ ਹਾਂਜੀ।
ਤੁਸੀਂ ਗੈਸ ਤੇ ਰੱਖ ਸਕਦੇ ਹੋਗੇ।
ਸੇਬ ਬਰਤਨ ਕਹਿਣ ਦਾ ਮਤਲਬ ਬਾਈ ਗੈਸ ਤੇ ਧਰ ਸਕਦੇ ਆ ਤੇ ਆਪਣਾ ਚੁੱਲ੍ਹੇ ਤੇ ਤਾਂ ਨਹੀਂ ਧਰ ਸਕਦੇ ਬਾਈ, ਦੂਸਰੇ ਤੇ ਜਿਹੜਾ ਬਿਜਲੀ ਵਾਲਾ ਹੁੰਦਾ, ਬਿਜਲੀ ਵਾਲਾ ਉਹ ਤੇ ਨਹੀਂ ਕੰਮ ਚੱਲਦਾ।
ਕਿਸੇ ਅੱਗ ਉਹ ਤੇ ਨਹੀਂ ਜੀ, ਇਕੱਲਾ ਗੈਸ ਤੇ ਜੀ, ਡਾਇਰੈਕਟ ਔਨ ਗੈਸ ਹੈ।
ਇਕੱਲੇ ਗੈਸ ਤੇ ਆ। ਕਿਸੇ ਨੇ ਚਾਹ ਬਣਾਉਣੀ ਆ, ਕਿਸੇ ਦੇ ਪਰਿਵਾਰ ਛੋਟਾ, ਮੇਰੀਆਂ ਭੈਣਾਂ ਕੋਈ ਵੀ ਹੈ, 2 ਮਿੰਟਾਂ 'ਚ ਚੀਜ਼ ਬਣ ਜੂ, ਕੋਈ ਕੰਚ ਜਲਦੀ ਗਰਮ ਹੁੰਦਾ। ਤੇ ਇਹਦੀ ਬਾਈ ਗਾਰੰਟੀ ਕੀ ਹੈ?
ਗਰੰਟੀ ਕੰਚ ਗੈਸ ਤੇ ਨਹੀਂ ਟੁੱਟੇਗਾ ਜੀ, ਹੁਣ ਡਿੱਗੇ ਤੋਂ ਟੁੱਟ ਜੇ ਉਹਦੀ ਕੋਈ ਗਰੰਟੀ ਨਹੀਂ।
ਠੀਕ ਹੈ, ਹੁਣ ਡਿੱਗਦਾ ਤਾਂ ਟੁੱਟੂ ਟੁੱਟੂਗਾ, ਹਾਂ ਉਹਦੀ ਕੋਈ ਗਾਰੰਟੀ ਨਹੀਂ।
ਹਾਂਜੀ, ਫਿਰ ਇਹ ਦੁਬਾਰਾ ਇਹ ਕੰਚ ਦੀਆਂ ਬੋਤਲਾਂ ਆ ਗਈਆਂ ਜੀ।
ਤੇ ਆਹ ਚੀਜ਼ਾਂ ਬਾਈ ਜੀ ਬੋਤਲਾਂ।
ਕੰਚ ਦਾ ਅੱਜ ਕੱਲ੍ਹ ਬਹੁਤ ਟ੍ਰੈਂਡ ਹੈ ਜੀ, ਪਲਾਸਟਿਕ ਇੱਕ ਤਰ੍ਹਾਂ ਦਾ ਬਹੁਤ ਤਰ੍ਹਾਂ ਦਾ ਲੋਕ ਅਵੋਇਡ ਕਰਨ ਲੱਗ ਗਏ।
ਠੀਕ ਹੈ, ਠੀਕ ਹੈ। ਅਵੋਇਡ ਕਰਨ ਲੱਗ ਗਏ, ਹਾਂ ਅਵੋਇਡ।
ਹਾਂਜੀ, ਕੰਚ ਦੇ ਕੱਪ ਸੈੱਟ ਆ ਗਏ ਜੀ, ਮਤਲਬ ਚੀਨੀ ਹੈ, ਪਿਓਰ ਗੋਲਡਨ ਹੈ, ਪ੍ਰੀਮੀਅਮ ਕੁਆਲਿਟੀ ਹੈ, ਪੂਰੀ A1 quality ਰਹੇਗੀ ਜੀ।
ਕੱਪ ਸੈੱਟ ਆ ਜਾਓ ਬਾਈ ਯਾਰ ਜੀ, ਚਾਹ ਕਿੰਨੇ ਪੀਣੀ ਹੈ ਸੋਹਣੇ ਸੋਹਣੇ ਕੱਪਾਂ ਦੇ ਵਿੱਚ।
ਆਹ ਦੇਖੋ ਜੀ, ਇੱਕ ਨਵਾਂ ਆਰਟੀਕਲ ਆਇਆ ਜੀ। ਚੀਜ਼ ਦੇਖਣ ਨੂੰ ਛੋਟੀ ਹੈ ਪਰ ਕੰਮ ਵਾਲੀ ਬਹੁਤ ਵੱਡੀ ਚੀਜ਼ ਹੈ ਜੀ।
ਠੀਕ ਹੈ ਜੀ।
ਇਹ ਫੂਡ ਬਾਊਲ ਹੈ, ਇਹ
ਪਹਿਲਾਂ ਤਾਂ ਨਾ ਕਮੈਂਟਾਂ ਦੇ ਵਿੱਚ ਦੱਸਿਓ ਯਾਰ ਹੈ ਕੀ ਚੀਜ਼ ਇਹ। ਨਾ ਜਿਹੜੇ ਮੇਰੇ ਬਾਈ ਡਿਊਟੀ ਜਾਂਦੇ ਆ ਜਾਂ ਮੇਰੀਆਂ ਭੈਣਾਂ ਸਕੂਲਾਂ ਦੇ ਵਿੱਚ ਪੜ੍ਹਾਉਂਦੀਆਂ ਨੇ ਜਾਂ ਕੋਈ ਵੀ ਕਿਤੇ ਕੰਮ ਜਾਂਦਾ, ਉਹਦੇ ਵਾਸਤੇ ਨਾ ਇਹ ਬੜੀ ਘੈਂਟ ਚੀਜ਼ ਹੈ। ਆਹ ਦੇਖੋ ਇਹਦੇ ਵਿੱਚ ਕੀ ਹੈ, ਦਹੀਂ ਪਾ ਕੇ ਪਾ ਸਕਦੇ ਹੋ, ਦਾਲ ਪਾ ਸਕਦੇ ਹੋ, ਕੁਛ ਵੀ ਪਾ ਸਕਦੇ ਹੋ ਇਹ 'ਚ ਚੀਜ਼ ਵੀ ਜਿਹੜਾ ਇਹ ਡੁੱਲਦਾ ਨਹੀਂ ਹੈਗਾ। ਇੱਕ ਅੰਦਰੋਂ ਸਟੀਲ ਹੈ ਤੇ ਇੱਕ ਇਹਦੇ ਵਿੱਚ ਆਹ ਦੇਖੋ ਚਮਚਾ, ਫੋਲਡੇਬਲ ਚਮਚਾ ਵੀ ਹੈ, ਨਾਲ ਚੱਕਣ ਕੈਰੀ ਕਰਨ ਦੀ ਲੋੜ ਨਹੀਂ।
ਅੰਦਰੋਂ ਸਟੀਲ ਹੈ ਜੀ।
ਅੱਜ ਕੱਲ੍ਹ ਆਹ ਚੀਜ਼ ਬੜੀ ਘੈਂਟ ਲੱਗੀ। ਇੱਕ ਨਾ ਬਾਈ ਕੋਲੇ ਹੋਰ ਬਹੁਤ ਘੈਂਟ ਚੀਜ਼ ਆ, ਆਪਾਂ ਡਾਕਟਰਾਂ ਦੇ ਜਾਂਦੇ ਹਾਂ ਤੇ ਡਾਕਟਰਾਂ ਦੇ ਅਕਸਰ ਹੀ ਉਹ ਤੁਹਾਨੂੰ ਚੀਜ਼ਾਂ ਮਿਲਦੀਆਂ ਨੇ। ਆਹ ਬਾਈ ਜੀ ਆਹ ਚੀਜ਼ ਦਿਖਾਇਓ ਕਿਰਾ ਮੜੀ।
ਇਹ ਆ ਗਏ ਜੀ ਕੈਂਪਰ ਜੀ, ਇੰਪੋਰਟਡ ਕੈਂਪਰ ਹੈ ਜੀ ਪ੍ਰੋਪਰ।
ਕੈਂਪਰ ਆ ਗਏ। ਆਹ ਚੀਜ਼ ਤੁਸੀਂ ਡਾਕਟਰਾਂ ਦੇ ਪਈ ਦੇਖਿਓ, ਜਿਹਦੇ ਵਿੱਚ ਬਾਈ ਪਾਣੀ ਪਾ ਕੇ, ਜਿਹਦੇ 'ਚ ਸਲਾਦ ਪਾ ਕੇ ਤੇ ਸਾਰਾ ਕੁਝ ਰੱਖ ਦਿੰਦੇ ਹੁੰਦੇ। ਡਾਕਟਰ ਕਹਿੰਦੇ ਵੀ ਇਹ ਲੀਵਰ ਵਾਸਤੇ ਬਹੁਤ ਹੀ ਚੰਗਾ। ਕਿਉਂ ਬਾਈ, ਲੀਵਰ ਵਾਸਤੇ ਹੈ ਨਾ?
ਹਾਂਜੀ ਹਾਂਜੀ, ਡਿਟੋਕਸ ਵਾਟਰ ਵਾਸਤੇ ਸਭ ਤੋਂ ਵਧੀਆ ਜੀ ਇਹ, ਡਿਟੋਕਸ ਵਾਟਰ ਤਿਆਰ ਹੁੰਦਾ।
ਹਾਂ, ਸਾਰਿਆਂ ਨਾਲੋਂ ਵਧੀਆ ਚੀਜ਼ ਹੈ। ਟੂਟੀ ਲੱਗੀ ਹੈ ਸਪੈਸ਼ਲ, ਜਿਹੜਾ ਕਣਚ ਹੈ ਪੂਰਾ ਮਜ਼ਬੂਤ ਕਣਚ ਹੈ। ਜੇ ਕਿਸੇ ਨੂੰ ਲੋੜ ਹੈ, ਮੇਰੀਆਂ ਭੈਣਾਂ ਨੂੰ ਕਿਸੇ ਨੂੰ ਵੀ ਚਾਹੀਦਾ ਗਾ ਤਾਂ ਬਾਈ ਕੋਲੇ ਆ ਜਾਓ, ਬਹੁਤ ਬਾਜ਼ਾਰ ਨਾਲੋਂ ਘੱਟ ਰੇਟਾਂ ਦੇ ਦਿਓ ਬਾਈ। ਹੋਰ ਦਿਖਾਓ ਬਾਈ ਜੀ ਆਪਣਾ।
ਹੋਰ ਤੁਹਾਨੂੰ ਜਿਵੇਂ ਆਰਟੀਕਲ ਦਿਖਾ ਰਹੇ ਨੇ ਜੀ, ਈ ਵਾਰਮਰ ਸੈੱਟ ਹੈ ਜੀ,
ਹਾਂਜੀ, ਜਿਵੇਂ ਆਹ ਚੀਜ਼ ਦੇਖ ਦੇਖ ਕੇ ਦੇਖ।
ਕੱਟ ਦੀ ਪੂਰੀ। ਆਹ ਈ ਵਾਰਮਰ ਸੈੱਟ ਹੈ ਜੀ, ਗਿਫਟ ਆਰਟੀਕਲ ਲਈ ਸਭ ਤੋਂ ਵਧੀਆ ਹੈਗਾ।
ਠੀਕ ਹੈ, ਠੀਕ ਹੈ ਜੀ,
ਇਹ ਤਿੰਨ ਵਾਲਾ ਇਲੈਕਟ੍ਰਿਕ ਚੁੱਲ੍ਹਾ ਹੈ ਜੀ।
ਠੀਕ ਹੈ ਜੀ।
ਆਪਾਂ ਮੌਕੇ ਤੇ ਕੁਝ ਵੀ ਇਹਦੇ 'ਚ ਖਾਣਾ ਗਰਮ ਕਰਨਾ ਹੈਗਾ, ਇਲੈਕਟ੍ਰਿਕ ਪਲੱਗ ਲਗਾਓ, ਖਾਣਾ ਸਹੀ 10 ਮਿੰਟਾਂ ਦੇ ਵਿੱਚ ਤੁਹਾਨੂੰ ਗਰਮ ਮਿਲੇਗਾ।
ਪਲੱਗ ਲਗਾਓ, 10 ਮਿੰਟ ਗਰਮ ਮਿਲੇਗਾ।
ਪ੍ਰੋਪਰ ਤਿੰਨ ਪੀਸ ਵਾਲਾ ਬਾਊਲ ਹੈ ਜੀ ਇਹ।
ਠੀਕ ਹੈ ਜੀ।
ਇੱਕ ਦਾ ਸਾਈਜ਼ 1.5 ਲੀਟਰ ਹੈਗਾ।
ਇਹਦਾ ਬਾਈ ਐਂ ਪੁੱਛਦੇ ਆ ਵੀ ਜਿਹੜਾ ਤਿੰਨ ਹੈ ਉਹ ਇੱਕ ਪਲੱਗ ਰਾਹੀਂ ਕੰਮ ਕਰਨਗੇ ਕਿ ਇਹਨਾਂ ਦੇ ਅਲੱਗ-ਅਲੱਗ?
ਤਿੰਨੇ ਇੱਕ ਪਲੱਗ ਤੇ ਕੰਮ ਕਰਨਗੇ ਜੀ।
ਇੱਕ ਕੰਮ ਦੇ ਵਿੱਚ ਪਲੱਗ
ਹਾਂਜੀ, ਸਭ ਤੋਂ ਮਤਲਬ ਘੱਟ ਟਾਈਮ ਦੇ ਵਿੱਚ ਖਾਣਾ ਗਰਮ ਕੀਤਾ ਜਾਏਗਾ।
ਘੱਟ ਟਾਈਮ ਦੇ ਥੱਲੇ ਲੱਗਦਾ ਤਾਂ ਨਹੀਂ ਹੈਗਾ? ਤੇਜ਼ ਤਾਂ ਲੱਗ ਨੋਨ ਸਟਿਕ ਹੈ।
ਨਹੀਂ ਜੀ, ਨੌਨ ਸਟਿਕ ਹੈ, ਅੰਦਰੋਂ ਸਟੀਲ ਹੈ, ਪ੍ਰੋਪਰ ਸੇਫ ਹੈਗਾ।
ਠੀਕ ਹੈ, ਠੀਕ ਹੈ, ਸੇਫ।
ਕੋਈ ਇੱਦਾਂ ਨਹੀਂ ਹੈਗਾ ਵੀ ਪਲਾਸਟਿਕ ਹੈ, ਇਨਰ ਸਟੀਲ ਹੈ।
ਲੈ ਵੀ ਬਾਈ ਨਾ ਅੱਗੇ ਸਿਆਲ ਆਉਂਦਾ ਜਾਂਦਾ, ਸਾਰਿਆਂ ਨੂੰ ਹੀ ਪਤਾ ਹੈ, ਜਾਂ ਕਿਸੇ ਨੂੰ ਗਿਫਟ ਦੇਣਾ। ਆਹ ਚੀਜ਼ ਬਾਈ ਨੇੜੇ ਹੋ ਕੇ ਦਿਖਾ ਦੇ ਮਾੜੀ ਕੁ। ਇਹ ਕੀ ਹੈ, ਸਬਜ਼ੀ ਪਾ ਕੇ ਆਪਾਂ ਡਾਈਨਿੰਗ ਟੇਬਲ 'ਤੇ ਰੱਖ ਦਿਓ, ਜਾਂ ਆਪਾਂ ਕੋਈ ਰਿਸ਼ਤੇਦਾਰ ਆ ਰਿਹਾ, ਕੋਈ ਲੇਟ ਹੋ ਗਿਆ, ਮੁੜ ਕੇ ਗਰਮ ਵਾਰ-ਵਾਰ ਕਰਨ ਦੀ ਲੋੜ ਹੈ। ਇਹਦੇ ਕੀ ਹੈ, ਪਲੱਗ ਦਿੱਤਾ ਹੋਇਆ ਬਾਈ, ਆਹ ਪਲੱਗ ਹੈ, ਇਹ ਪਲੱਗ ਨੂੰ ਤੁਸੀਂ ਇੱਥੇ ਕੰਡਕਟ ਕਰੋਗੇ, ਬਿਜਲੀ ਤੇ ਕਰੋਗੇ, ਤਾਂ ਇਹਨੇ ਆਟੋਮੈਟਿਕ ਹੀ ਜਿਹੜੀ ਤੁਹਾਡੀ ਉਹ ਹੈ ਸਬਜ਼ੀ ਹੈ, ਦਾਲ ਸਬਜ਼ੀ ਗਰਮ ਕਰ ਦੇਣੀ। ਇਹ ਬਹੁਤ ਘੈਂਟ ਚੀਜ਼ ਲੱਗੀ ਮੈਨੂੰ।
ਇੱਕ ਆ ਗਿਆ ਜੀ ਆਹ ਆਰਟੀਕਲ।
ਠੀਕ ਹੈ ਜੀ।
ਇਹ ਫਰੂਟ ਵਾਲੀ ਹੈ ਪ੍ਰੋਪਰ, ਜਿਵੇਂ ਆਪਣੇ ਘਰੇ 10 ਗੈਸਟ ਇਕੱਠੇ ਆਏ ਆ ਜੀ, ਫਰੂਟ ਪਲੈਟਰ ਆਪਾਂ ਕੋਈ ਮਲਟੀ ਯੂਜ਼ਰਸ ਤੇ ਵੀ ਸਰਵਿੰਗ ਕਰ ਸਕਦੇ ਹਾਂ।
ਕਿਆ ਬਾਤ ਹੈ। ਹਾਂਜੀ ਹਾਂਜੀ,
ਕੋਈ ਵੀ ਚੀਜ਼ ਸਰਵ ਕਰੋ, ਪ੍ਰੋਪਰ ਕੰਚ ਦੀ ਹੈਗੀ।
ਠੀਕ ਹੈ ਜੀ। ਕੰਚ ਦੀ ਹੈ ਪ੍ਰੋਪਰ।
ਹਾਂਜੀ, ਫਿਨਿਸ਼ਿੰਗ ਬਹੁਤ ਪਿਆਰਾ ਡਿਜ਼ਾਈਨ ਹੈ ਜੀ।
ਡਿਜ਼ਾਈਨ ਵੀ ਯਾਰ ਬਹੁਤ ਪਿਆਰਾ, ਫਿਨਿਸ਼ਿੰਗ ਵੀ ਬਹੁਤ ਘੈਂਟ ਹੈ।
ਹਾਂਜੀ, ਸਭ ਤੋਂ ਲੇਟੈਸਟ ਆਰਟੀਕਲ ਆਉਂਦੇ ਆ ਆਪਣੇ ਕੋਲੇ ਜੀ, ਤੇ ਰੇਟ ਵੀ ਤੁਹਾਨੂੰ ਬਹੁਤ ਰੀਜ਼ਨੇਬਲ ਮਿਲਣਗੇ ਜੀ।
ਲੇਟੈਸਟ ਆਰਟੀਕਲ। ਠੀਕ ਹੈ ਬਾਈ। ਇੱਕ ਨਾ ਬਾਈ ਨੇ ਹੋਰ ਵੀ ਕੰਮ ਕੀਤਾ ਹੋਇਆ ਦੁਕਾਨ ਤੇ, ਬਹੁਤ ਸੋਹਣਾ ਕੰਮ ਹੈ। ਜੇ ਕਿਸੇ ਨੇ ਡਿਲੀਵਰੀ ਬਾਈ ਕਿੱਥੇ ਕਿੱਥੇ ਕਰਦੇ, ਜਿਹੜੀ ਆਪਣੀ ਡਿਲੀਵਰੀ ਵਾਲੀ ਗੱਲ ਦੱਸ।
ਆਪਣਾ ਕੋਰੀਅਰ ਦਾ ਕੰਮ ਹੈ ਜੀ, ਇੰਟਰਨੈਸ਼ਨਲ courier, domestic courier.
ਕੋਰੀਅਰ ਦਾ ਕੰਮ ਹੈ, international ਡੋਮੈਸਟਿਕ ਕੋਰੀਅਰ।
ਤੁਸੀਂ ਘਰ ਬੈਠੇ ਕਿਤੇ ਵੀ ਜੇ ਕੋਰੀਅਰ ਕਰਵਾਉਣਾ ਹੈਗਾ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਜਿਵੇਂ ਕੋਈ ਪੰਜੀਰੀ ਹੋ ਗਈ, ਘਿਓ ਹੋ ਗਿਆ, ਦੇਸੀ ਘਿਓ।
ਠੀਕ ਹੈ, ਕਰਵਾਉਣਾ ਅਮਰੀਕਾ, ਆਸਟ੍ਰੇਲੀਆ। ਪੰਜੀਰੀ ਭੇਜਣੀ, ਹਾਂ ਜੀ। ਘਿਓ ਹੋ ਗਿਆ, ਦੇਸੀ ਘਿਓ, ਹਾਂਜੀ।
ਦੇਸੀ ਘਿਓ ਬਹੁਤ ਕੋਰੀਅਰ ਵਾਲੇ ਨਹੀਂ ਭੇਜਦੇ, ਪਰ ਆਪਾਂ ਭੇਜਦੇ ਹਾਂ ਜੀ।
ਨਹੀਂ ਭੇਜਦੇ, ਹਾਂ ਹਾਂ ਜੀ, ਆਪਾਂ ਭੇਜਦੇ ਹਾਂ। ਠੀਕ ਹੈ, ਠੀਕ ਹੈ।
ਮੈਡੀਸਨ ਹੋ ਗਈ, ਕੋਈ ਵੀ ਆਰਟੀਕਲ ਤੁਸੀਂ ਘਰ ਬੈਠੇ ਭੇਜ ਸਕਦੇ ਹੋ।
ਮੈਡੀਸਨ ਹੋ ਗਈ, ਘਰ ਬੈਠੇ ਭੇਜ ਸਕਦੇ ਹੋ,
ਅਸੀਂ ਜੇਕਰ ਤੁਸੀਂ ਨਹੀਂ ਭੇਜ ਸਕਦੇ, ਅਸੀਂ ਤੁਹਾਡੇ ਮਤਲਬ ਡਿਲੀਵਰ ਆਪ ਕਰ ਸਕਦੇ, ਤੁਹਾਡੇ ਤੋਂ ਲੈ ਸਕਦੇ ਹੈਗੇ।
ਆਪ ਕਰ ਸਕਦੇ ਹੋ। ਠੀਕ ਹੈ। ਸੋ ਉਹਨਾਂ ਤੋਂ ਵੀ ਤੁਸੀਂ, ਮੈਂ ਘਰੇ ਬੈਠਾ, ਮੇਰੇ ਕੋਈ ਆਉਣ ਵਾਲਾ ਹੈ ਨਹੀਂ, ਤਾਂ ਅਸੀਂ ਤੁਹਾਡੇ ਨਾਲ ਕੰਟੈਕਟ ਕਰੀਏ, ਉਹ ਆ ਕੇ ਮੰਨ ਕੇ ਖੁਦ ਆ ਕੇ ਲੈ ਕੇ ਆਏਂਗੇ, ਰਿਸੀਵ ਕਰਾਂਗੇ।
ਹਾਂਜੀ, ਤੁਸੀਂ ਹਾਂਜੀ, ਅਸੀਂ ਖੁਦ ਤੁਹਾਡੇ ਕੋਲੋਂ ਰਿਸੀਵ ਕਰਾਂਗੇ। ਹਾਂਜੀ, ਤੁਹਾਨੂੰ ਸ਼ਾਮ ਨੂੰ ਟਰੈਕਿੰਗ ਆਈਡੀ ਨਾਲ ਦੀ ਨਾਲ ਟਰੈਕਿੰਗ ਆਈਡੀ ਦਿੱਤੀ ਜਾਏਗੀ।
ਠੀਕ ਠੀਕ ਹੈ ਜੀ।
ਪੈਕਿੰਗ ਦਾ ਪ੍ਰਬੰਧ ਸਾਰਾ ਸਾਡਾ ਹੋਏਗਾ ਜੀ, ਡੱਬਾ ਵਗੈਰਾ ਸਭ ਸਾਡਾ ਖੁਦ।
ਸਾਡਾ, ਠੀਕ ਹੈ ਜੀ। ਜੇ ਡੱਬਾ ਵਗੈਰਾ ਜੋ ਵੀ ਕੁਛ ਸਾਰਾ ਤੁਹਾਡਾ ਹੋ ਜਾਊਗਾ।
ਹਾਂਜੀ ਹਾਂਜੀ,
ਠੀਕ ਹੈ। ਤੇ ਜੇ ਆਪਾਂ ਨੂੰ ਬਈ ਕਿਸੇ ਨੇ ਆਹ ਚੀਜ਼ਾਂ ਮੰਗਵਾਉਣੀਆਂ ਹੁਣ ਘਰੇ ਬੈਠੇ, ਇਹ ਵੀ ਤੁਸੀਂ ਭੇਜ ਦਿੰਦੇ ਹੋ?
ਇਹ ਵੀ ਸਾਡੇ ਕੋਰੀਅਰ ਸਰਵਿਸ ਸਾਡੀ ਖੁਦ ਦੀ ਹੈ ਜੀ।
ਇਹ ਵੀ ਕੋਰੀਅਰ ਸਰਵਿਸ ਖੁੱਲਦੀ ਹੈ।
ਤੁਸੀਂ ਮੰਨ ਲਓ ਘਰ ਬੈਠੇ ਕੋਈ ਵੀ ਚੀਜ਼ ਆਰਡਰ ਕਰਨੀ ਹੋ ਤਾਂ ਆਰਡਰ ਕਰ ਸਕਦੇ ਹੋਗੇ।
ਠੀਕ ਹੈ, ਠੀਕ ਹੈ, ਠੀਕ ਹੈ।
ਕੋਰੀਅਰ ਚਾਰਜਸ ਹੈ ਜੋ ਤੁਹਾਨੂੰ ਐਕਸਟਰਾ ਪੇ ਕਰਨੇ ਪੈਣਗੇ ਜੀ।
ਉਹ ਐਕਸਟਰਾ ਪੇ ਕਰਨੇ ਪੈਣਗੇ।
ਟੁੱਟ ਭੱਜ ਦੀ ਸਾਡੀ ਗਾਰੰਟੀ ਹੋਏਗੀ।
ਟੁੱਟ ਭੱਜ ਦੀ ਤੁਹਾਡੀ ਗਰੰਟੀ।
ਹਾਂਜੀ।
ਤੇ ਨਾ ਇੱਕ ਵਾਰੀ ਨਾ ਬਾਈ ਦੀ ਮਾੜੀ ਦੁਕਾਨ ਤੇ ਨਾ ਵੱਡੇ ਬਾਈ ਨਿਗਾਹ ਮਰਵਾ ਦੇ। ਆਹ ਬਾਈ ਦੀ ਸ਼ੋਪ ਹੈ, ਇਹਦੇ ਵਿੱਚ ਤੁਸੀਂ ਆਹ ਚੀਜ਼ਾਂ ਦੇਖ ਸਕਦੇ ਹੋ ਵੀ ਕੀ ਕੀ ਕੁਛ ਬਾਈ ਕੋਲੇ ਪਿਆ ਗਾ। ਤੇ ਇੱਧਰਲੀ ਸਾਈਡ ਵੀ ਬਾਈ ਮਾੜੀ ਨਿਗਾਹ ਮਰਵਾਉਂਦਾ। ਤੇ ਆਹ ਬਾਈ ਕੋਲੇ ਸਮਾਨ ਆ। ਅੱਜ ਕੱਲ੍ਹ ਮੇਰੀਆਂ ਭੈਣਾਂ ਨੇ, ਉਹਨਾਂ ਨੂੰ ਟੋਕਰੀਆਂ ਦਾ ਬਹੁਤ ਸ਼ੌਕ ਹੁੰਦਾ ਵੀ ਟੋਕਰੀਆਂ ਕਿੱਥੇ ਆ, ਤੇ ਕੰਟੈਕਟ ਜ਼ਰੂਰ ਕਰ ਲਿਓ। ਜਿਹੜਾ ਸਾਡੀ ਵੀਡੀਓ ਦੇਖ ਕੇ ਆਊਗਾ ਬਾਈ ਆਪਣਾ ਜਿਹੜਾ ਕੁਛ ਹੈ ਉਹਦੇ 'ਚ ਹੋਰ ਲੈਸ ਕਰਕੇ ਬਾਈ ਤੁਹਾਨੂੰ ਦੇਊਗਾ, ਜਿਹੜਾ ਸਾਡੀ ਵੀਡੀਓ ਦੇਖ ਕੇ ਬਾਈ ਨੂੰ ਕਹੂਗਾ ਵੀ ਅਸੀਂ ਬਾਈ ਵੀਡੀਓ ਤੁਹਾਡੀ ਦੇਖ ਕੇ ਆਏ ਹਾਂ।